ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਆ ਜਾਂਦਾ ਗੁਰਦਾਸਪੁਰ। ਤੇ ਨੇੜੇ ਦੀ ਗੱਲ ਕਰਾਂਗੇ ਤਾਂ ਜੈਂਤੀਪੁਰ ਮੇਨ ਕਸਬਾ, ਮੇਨ ਸ਼ਹਿਰ ਇਸ ਭਰਾ ਨੂੰ ਜੈਂਤੀਪੁਰ ਲੱਗਦਾ, ਓਮਕਾਰ ਘੋਗੇ ਵਾਲਾ ਤੇ ਇਹ ਭਰਾ ਆਪਣਾ ਅਰਮਾਨ ਘੋਗੇ ਵਾਲਾ। ਨਾਲੋਂ ਨਾਲ ਘਰ ਆ ਤੇ ਦੋਨੇ ਚਾਚੇ ਤਾਇਆਂ ਦੇ ਪੁੱਤ ਤੇ ਵਪਾਰ ਦਾ ਕੰਮ। ਅੱਜ ਮਿਲਾਵਾਂਗੇ ਤੁਹਾਨੂੰ ਪਹਿਲਾਂ ਅਰਮਾਨ ਨੂੰ ਤੇ ਉਸ ਤੋਂ ਬਾਅਦ ਓਮਕਾਰ ਨੂੰ। ਇਹਦੇ ਕੋਲੇ ਜ਼ਿਆਦਾਤਰ ਤੋਕੜਾਂ ਗੱਭਣਾਂ ਚੈੱਕ ਪਾਸ ਹੁੰਦੀਆਂ ਤੇ ਉਧਰਲੇ ਘਰੇ ਹੁੰਦੀਆਂ ਸੱਜਰਾਂ ਮਈਆਂ। ਆਜੋ ਲਈਏ ਜਾਣਕਾਰੀ। ਅਰਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਭਰਾ।
ਬਸ ਕਿਰਪਾ ਜੀ ਬਾਬੇ ਦੀ।
ਕਿਰਪਾ ਨਾ।
ਹਾਂਜੀ ਹਾਂਜੀ।
ਤੇ ਕਿਵੇਂ ਚੱਲੀ ਜਾਂਦਾ ਦਾਰੂ ਦਾਰ?
ਬਸ ਮਾਲਕ ਦੀ ਕਿਰਪਾ ਦੇ ਨਾਲ ਵਧੀਆ ਹੀ ਚੱਲੀ ਜਾਂਦਾ।
ਅੱਛਾ,
ਬਾਕੀ ਵੀਰਾਂ ਭਰਾਵਾਂ ਦੀ ਬਹੁਤ ਸਪੋਰਟ ਆ।
ਹਾਂ, ਧੰਨਵਾਦ ਉਹਨਾਂ ਦਾ।
ਹਾਂਜੀ ਹਾਂਜੀ। ਵੀਰਾਂ ਭਰਾਵਾਂ ਦੇ ਸਿਰ ਤੇ ਹੀ ਹੁੰਦਾ ਵਾ ਸਭ ਕੁਝ। ਇਹ ਸਪੋਰਟ ਕਰਨਗੇ, ਸਬਸਕ੍ਰਾਈਬ ਕਰਨਗੇ, ਸ਼ੇਅਰ ਕਰਨਗੇ, ਚੰਗੇ ਕਮੈਂਟ ਕਰਨਗੇ, ਆਪਾਂ ਹੋਰ ਹੌਸਲਾ ਵਧੂਗਾ, ਮਾਲ ਹੋਰ ਲਿਆਵਾਂਗੇ।
ਬਿਲਕੁਲ, ਹਾਂ, ਤੇ ਹੌਸਲਾ ਵਾਧਾ, ਹੋਰ ਲਿਆਵਾਂਗੇ ਚੰਗਾ ਮਾਲ। ਵਾਕਿਆ ਹੀ ਸਿਆਣੀ ਗੱਲ।
ਇਦਾਂ ਹੀ ਆ ਭਾਜੀ।
ਤੇ ਵੀਡੀਓ ਐਂਡ ਤੱਕ ਵੇਖਣ,
ਵੀਡੀਓ ਐਂਡ ਤੱਕ ਵੇਖਣ। ਦੋ ਤੋਕੜਾਂ ਗੱਭਣਾਂ ਵਿਖਾਵਾਂਗੇ ਤੇ ਦੋ ਵਿਖਾਵਾਂਗੇ ਬੱਚੇ ਵਾਲੀਆਂ ਭਾਜੀ, ਜਾਇਜ਼ ਕੀਮਤ ਤੇ।
ਚੈੱਕ ਪਾਸ ਉੱਚੇ ਬੱਚੇ ਵਾਲੀਆਂ।
ਵੀਡੀਓ ਐਂਡ ਤੱਕ ਜੁੜੇ ਰਹੋ।
ਹਾਂ,
ਹਾਂਜੀ ਹਾਂਜੀ। ਮਾਲ ਆਉਂਦਾ ਰਹਿੰਦਾ ਵਾ, ਤਾਜ਼ੀਆਂ ਵੀ, ਤੋਕੜਾਂ ਗੱਭਣਾਂ ਵੀ, ਉੱਚੇ ਬੱਚੇ ਵਾਲੀਆਂ ਵੀ, ਜਿੱਦਾਂ ਦੀਆਂ ਕਹੋਗੇ। ਨੰਬਰ ਸੇਵ ਕਰ ਲਿਓ, WhatsApp ਤੇ ਵੀ ਇਹੋ ਹੀ ਨੰਬਰ ਚੱਲੂਗਾ ਆਪਣਾ।
ਠੀਕ ਆ।
78140 88635 ਵੀਰ ਜੀ ਨੰਬਰ ਆ, 7814088635 ਸਕਰੀਨ ਤੇ ਆਉਣ ਡਿਆ ਜੇ।
ਨਹੀਂ, ਹਾਂਜੀ,
ਤੇ ਬਾਕੀ ਵੀਰਾਂ ਨੂੰ ਬੇਨਤੀ ਐਂਡ ਤੱਕ ਜੁੜੇ ਰਹੋ। ਤੇ ਬਾਕੀ ਇਹ ਆ ਵੀ ਸਾਰੀ ਵੀਡੀਓ 'ਚ ਤੁਹਾਨੂੰ ਰੇਟ ਦਾ ਪਤਾ ਲੱਗ ਜੂਗਾ, ਘੱਟ ਵਾਲੀ ਵਿਖਾਵਾਂਗੇ, ਵੱਧ ਵਾਲੀ। ਬਹੁਤੇ ਵੀਰ ਇਦਾਂ ਕਰਦੇ ਆ, ਇੱਕ ਅੱਧੀ ਮਹੀਂ ਵੇਖ ਕੇ ਨਾ ਮੁੜ ਕੇ ਦੂਜਾ ਡੰਗਰ ਵੇਂਦੇ ਨਹੀਂ, ਲਾਸਟ ਤੱਕ ਵੇਖ ਲਿਓ।
ਹਾਂ, ਵੇਂਦੇ ਨਹੀਂ, ਵੀਡੀਓ ਛੱਡ ਦਿੰਦੇ ਆ।
ਹਾਂਜੀ ਹਾਂਜੀ। ਤੇ ਆਪਾਂ ਤੋਕੜਾਂ ਗੱਭਣਾਂ ਤੋਂ ਚਾਲੂ ਕਰ ਦਈਏ।
ਤੇ ਅੱਛਾ, ਓਕੇ
ਹਾਂਜੀ, ਇਹਨਾਂ ਦਿਨਾਂ 'ਚ ਮਾਲ ਭਾਜੀ ਲੱਭਣ ਡਿਆ ਥੋੜਾ ਜਿਹਾ ਘੱਟ, ਅੱਗੇ ਨਾਲੋਂ ਫਰਕ ਆ ਤੇ ਮਾਲ ਘੱਟ ਲੱਭਣ ਡਿਆ।
ਓਕੇ, ਮਾਲ ਘੱਟ ਨਿਕਲਦਾ।
ਇਹ ਵੀ ਮੈਨੂੰ ਨਾ ਬੰਦੇ ਕਿਸੇ ਨੇ ਹਰਿਆਣੇ ਲਿਆਂਦੀਆਂ ਸੱਜਰਾਂ ਝੋਟੀਆਂ ਤੋਕੜਾਂ ਗੱਭਣਾਂ, ਦੋਵੇਂ ਚੰਗੀਆਂ ਕੁਆਲਿਟੀ ਵਾਲੀਆਂ ਵਾ।
ਅੱਛਾ, ਓਕੇ
ਮਹੀਨੇ ਵੀ ਇਹਨਾਂ ਨੂੰ ਕਿਸੇ ਨੂੰ 5.5, ਕਿਸੇ ਨੂੰ 6ਵਾਂ ਮਹੀਨਾ ਜਾਣ ਡਿਆ। ਦੁੱਧ ਵੀ ਚੰਗੇ ਆ ਤੇ ਭਾਅ ਵੀ ਚੰਗੇ ਆ।
ਓਕੇ। ਇਹ ਝੋਟੀ ਤੋਕੜ ਗੱਭ ਚੈੱਕ ਪਾਸ ਆ?
ਚੈੱਕ ਪਾ ਸਾਡਾ ਡੰਗਰ ਕੋਈ ਵੀ ਭਾਜੀ ਲਓਗੇ ਨਾ, ਪਹਿਲਾਂ ਫਰਜ਼ ਸਾਡਾ ਬਣਦਾ ਅਸੀਂ ਘਰੇ ਲਿਆ ਕੇ ਚੈੱਕ ਕਰਾਉਂਦੇ ਆ ਤੇ ਫਿਰ ਵੀਡੀਓ ਦੇ ਵਿੱਚ ਮਹੀਂ ਪਾਈ ਦੀ ਜੀ।
ਠੀਕ ਆ। ਇਹ ਕਿੰਨੇ ਚਿਰ ਦੀ ਗੱਭਣ? ਅੱਛਾ,
ਇਹ ਭਾਜੀ 5.5 ਮਹੀਨੇ ਦੀ ਗੱਭਣ, ਇਹਨੂੰ ਛੇਵਾਂ ਹੀ ਲੱਗਣਾ ਜੇ ਹੁਣ।
5.5 ਦੀ ਗੱਭਣ ਆ।
ਹਾਂਜੀ ਹਾਂਜੀ, ਛੇਵਾਂ ਮਹੀਨਾ ਲੱਗਣਾ ਜੇ।
ਦੁੱਧ ਭਾਜੀ ਇਹਦੇ ਕੋਲ 6 ਕਿਲੋ ਜੇ। ਤੋਕੜਾਂ ਗੱਬਣਾ ਮੇਰੇ ਕੋ ਆਈਆਂ ਜੀ ਅੱਜ ਸੁੱਖ ਤੇ ਸਵੇਰ ਦੇ ਟਾਈਮ ਆਈਆਂ ਮਾਰਨਿੰਗ।
ਓਕੇ, ਝੋਟੀ ਚੰਗੀ ਆ।
ਹਾਂਜੀ ਹਾਂਜੀ। ਝੋਟੀ ਭਾਜੀ ਕਿਸੇ ਗੱਲੋਂ ਵੀ ਨਹੀਂ ਖੁੰਝੀ, ਕੱਦ ਕਾਠ ਵਾਲੀ ਆ, ਬਾਕੀ ਰੁਪਈਏ ਡਬਲ ਕਰਨ ਵਾਲੀ ਆ।
ਠੀਕ ਆ।
ਹਾਂਜੀ ਹਾਂਜੀ। ਤੇ ਆਪਾਂ ਗੱਲ ਜਮਾਂ ਖਰੀ ਕਰਾਂਗੇ, ਜੋ ਕੁਝ ਹੈਗਾ ਉਹ ਕੁਝ ਵਿਖਾਵਾਂਗੇ ਆਪਾਂ। ਜਾਇਜ਼ ਕੀਮਤ, ਝੋਟੀ ਵੀ ਚੰਗੀ ਆ।
ਨਹੀਂ ਠੀਕ।
ਗਾਂ ਰੁਪਈਏ ਵੀ ਚਲੋ ਬਹੁਤੀ ਨਹੀਂ ਤੇ ਇੱਕ ਵੀਹ ਵੂਹ ਦੀ ਤੇ ਵਿਕ ਜਾਣੀ ਆ ਮਜੇ ਨਾਲ, ਕਿਉਂਕਿ ਸਾਫ ਸੂਫ ਹੈਗੀ ਆ।
ਹਾਂ, ਚੰਗੀ ਕੱਟੀ।
ਬਾਕੀ ਦੁੱਧ ਵੀ ਭਾਜੀ ਸੱਜਰ ਨੇ 13-14 ਕਿਲੋ ਮਜੇ ਨਾਲ ਚਵਾਈ ਜਾਣਾ ਵਾ।
ਹਾਂ, ਨਹੀਂ ਓਕੇ,
ਥੱਲਿਓਂ ਵਿਖਾ ਸਕਦੇ ਜੇ, ਲੇਵੇ ਭਾਂਡੇ ਦੀ ਖੁੱਲੀ ਆ।
ਚੰਗੀ ਝੋਟੀ।
ਹਾਂਜੀ ਹਾਂਜੀ। ਬਾਕੀ ਵੀਰ ਭਰਾ ਸਾਰੇ ਤਸੱਲੀ ਕਰਕੇ ਲੈਣ ਮਾਲ।
ਹਾਂ,
ਆਪਣਾ ਮਾਲ ਆਨਲਾਈਨ ਕੋਈ ਜਿੱਥੇ ਮਰਜ਼ੀ ਮੰਗਵਾ ਸਕਦਾ, ਸਾਡੇ ਘਰੇ ਆ ਕੇ ਵੀ ਲੋਕੇਸ਼ਨ ਪਾ ਦਾਂਗੇ, ਸਾਡੇ ਘਰੇ ਵੀ ਆ ਕੇ ਤਸੱਲੀ ਕਰ ਸਕਦਾ।
ਸਿਆਣੀ ਗੱਲ।
ਹਾਂਜੀ ਹਾਂਜੀ। ਇਹਦਾ ਭਾਜੀ ਮੁੱਲ ਜਾਇਜ਼ ਹੀ ਕਰਾਂਗੇ ਆਪਾਂ।
ਤੇ ਕਿੰਨੇ ਦੀ?
ਮੁੱਲ ਭਾਵੇਂ ਕਰਨ ਨੂੰ ਇਹਦਾ ਕਰ ਲਈਏ 80,000, ਇਹ 77,000 ਚ ਛੋੜ ਕਰ ਦਾਂਗੇ, 75,000 ਦੀ ਫਿਕਸ ਪ੍ਰਾਈਜ਼ ਹੈ।
ਅੱਛਾ ਅੱਛਾ,
ਹਾਂਜੀ, ਜਾਇਜ਼ ਹੈ ਕੀਮਤ ਭਾਜੀ। ਹੁਣ ਡੰਗਰਾਂ ਦਾ ਰੇਟ ਵੀ ਬਾਹਰ ਬੜਾ ਵਾ, ਪਰ ਝੋਟੀ ਵੀ ਚੰਗੀ ਨਵੀਂ ਆ।
ਨਹੀਂ ਚੰਗੀ ਆ, ਥਣ ਵੀ ਚੰਗਾ।
ਹਾਂਜੀ ਹਾਂਜੀ।
ਤੇ ਚੈੱਕ ਪਾਸ ਕਿੰਨੇ ਚਿਰ ਦੀ ਕਹਤੀ?
ਚੈੱਕ ਪਾ ਭਾਜੀ 5.5 ਮਹੀਨੇ ਪੂਰੇ ਡਾਕਟਰ ਨੇ ਮੈਨੂੰ ਕੰਪਲੀਟ ਦੱਸੇ ਜੇ।
ਠੀਕ ਆ,
ਛੇਵਾਂ ਮਹੀਨਾ ਲੱਗਣਾ ਜੇ ਇਹਨੂੰ।
ਓਕੇ।
ਹਾਂਜੀ ਹਾਂਜੀ।
ਤੇ ਤੋਕੜ ਗੱਬਣ ਚੈੱਕ ਪਾਸ 75,000 ਦੀ,
ਛੇਵਾਂ ਮਹੀਨਾ ਲੱਗਣਾ ਜੇ ਇਹਨੂੰ। ਹਾਂਜੀ, 28 ਤਰੀਕ ਨੂੰ ਛੇਵਾਂ ਮਹੀਨਾ ਲੱਗ ਜਾਣਾ ਭਾਜੀ ਇਹਨੂੰ।
28 ਤਰੀਕ ਨੂੰ।
ਹਾਂਜੀ ਹਾਂਜੀ। ਆਹ ਜਿਹੜੀ 28 ਆਉਣੀ ਇਹਨੂੰ।
ਓਕੇ, ਫਿਰ ਤਾਂ ਲੈ ਲਿਆ ਕੰਮ ਇਹਨੇ।
ਹਾਂਜੀ ਹਾਂਜੀ। ਬਾਕੀ ਚੰਗੀ ਆ ਝੋਟੀ, ਉੱਚੀ ਲੰਮੀ ਜਵਾਨ ਆ, ਰੇਟ ਵੀ ਜਾਇਜ਼ ਆ, ਨਾਰਮਲ ਆ ਭਾਜੀ ਝੋਟੀ ਦੇ ਹਿਸਾਬ ਨਾਲ।
ਵਾਕਿਆ ਚੰਗੀ ਆ ਹਨਾ,
ਭਲੀ ਮਾਨਸ ਆ, ਜਿਹੜਾ ਮਰਜ਼ੀ ਫੜੀ ਫਿਰੇ, ਕੋਈ ਇਹ ਗੱਲੋਂ ਕਮੀ ਪੇਸ਼ੀ ਨਹੀਂ।
ਜਾਤ ਨਸਲ ਆ।
ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਆ?
ਇਹ ਵੀ ਜਾਇਜ਼ ਕੀਮਤ ਤੇ ਮਹੀਨੇ ਛਿਆਂ ਜਾਣ ਡਿਆ ਜਿਹਨੂੰ।
ਇਹਨੂੰ ਵੀ ਛੇਵਾਂ, ਪੰਜ ਕੰਪਲੀਟ ਕਰ ਗਈ ਛੇਵਾਂ।
ਹਾਂਜੀ ਹਾਂਜੀ। ਮਹੀਨੇ ਇਹਨਾਂ ਨੂੰ ਦੋਵਾਂ ਨੂੰ ਲਾਗੋ ਲੱਗ ਹੀ ਆ, 2-4 ਦਿਨਾਂ ਦਾ ਫਰਕ ਹੋਊਗਾ।
ਅੱਛਾ, ਠੀਕ ਆ,
ਆਪਾਂ ਚੈੱਕ ਕਰਾ ਲਈ ਸੀ, ਦੋਵੇਂ ਚੈੱਕ ਕਰਾ ਕੇ ਤਸੱਲੀ ਨਾਲ ਘਰੇ ਲਿਆਂਦੀਆਂ, ਨਾਲ ਹੀ ਟੀਕਾ ਟੂਕਾ ਲਾ ਦੀ ਤੇ ਠੰਡੇ ਵਧੀਆ ਪਰਫੈਕਟ ਕੰਮ ਹੁੰਦਾ ਜਮਾਂ ਹੀ।
ਓਕੇ। ਨਹੀਂ ਠੀਕ ਆ ਜੱਟਾ, ਓਕੇ ਆ। ਇਹਦੇ ਕੋਲੇ ਦੁੱਧ ਫਿਰ?
ਦੁੱਧ ਇਹਦੇ ਕੋਲ 5 ਕਿਲੋ ਜੇ, ਕਿਉਂਕਿ ਮਹੀਂ ਸਵੇਰੇ ਆਈ, ਮਹੀਂ ਨੇ ਆ ਕੇ ਜੀ ਨਹੀਂ ਲਾਇਆ।
ਓਕੇ, ਅੱਜ ਹੀ ਆਈਆਂ ਨਾ ਜੋੜਾ।
ਹਾਂਜੀ, ਆਏ ਸਵੇਰੇ ਜੋੜਾ ਹੀ ਮੇਰੇ ਕੋਲ ਸਵੇਰੇ ਆਇਆ ਜੇ।
ਠੀਕ ਆ,
ਹਾਂਜੀ ਹਾਂਜੀ। 21 ਤਰੀਕ ਆ ਅੱਜ।
21 ਤਰੀਕ ਤੇ 28 ਨੂੰ ਉਹਨੂੰ ਲੱਗ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਓਕੇ,
ਇਹਨੂੰ 1 ਤਰੀਕ ਨੂੰ ਛੇਵਾਂ ਮਹੀਨਾ ਲੱਗਣਾ ਮੇਰੇ ਹੁਣ।
ਇਹਨੂੰ ਇੱਕ ਨੂੰ ਲੱਗਣਾ।
ਹਾਂਜੀ ਹਾਂਜੀ।
ਲੈ ਤਸੱਲੀ ਵਾਲੀਆਂ।
ਭਾਜੀ ਜਿੰਨੀਆਂ ਵੀ ਹੈਗੀਆਂ ਮੱਝ ਦੁੱਧ ਵਾਲੀ ਆ, ਖਰੀ ਆ ਜਮਾਂ ਹੀ, ਇੱਕ ਰੰਗ ਕਾਲੀ ਆ, ਬਾਕੀ ਠੰਡੀ ਠੁੰਡੀ ਬੜੀ ਆ।
ਨਹੀਂ ਚੰਗੀ ਆ ਵਿਚਾਰੀ।
ਕੀਮਤ ਇਹਦੀ ਜਾਇਜ਼ ਕਰਾਂਗੇ, ਮੁੱਲ ਭਾਵੇਂ ਇਹਦਾ 72,000 ਕਰ ਦਈਏ, ਇਹ ਭਾਜੀ 4000 ਛੋਟ ਕਰਾਂਗੇ, 2 ਘੱਟ 70,000 ਦੀ ਦੇ ਦਾਂਗੇ, 68,000 ਦੀ ਝੋਟੀ ਦੇ ਦਾਂਗੇ, ਜਮਾਂ ਜਾਇਜ਼ ਆ।
ਕਿੰਨੀ?
ਹੋਰ 1000 ਛੱਡ ਦਾਂਗੇ, 67,000 ਦੀ ਦੇ ਦਾਂਗੇ, ਜਾਇਜ਼ ਆ ਭਾਜੀ, ਸਾਫ ਆ ਮਹੀਂ ਜਿੰਨੀ ਹੈਗੀ ਆ।
67,000 ਦੀ। ਓਕੇ, 6 ਮਹੀਨੇ ਕੰਪਲੀਟ ਕਰ ਚੱਲੀ ਆ ਤੇ ਦੁੱਧ ਵੀ 5 ਕਿਲੋ।
6 ਕੰਪਲੀਟ ਕਰ ਗਈ, ਦੁੱਧ 5 ਕਿਲੋ, ਮਜ਼ੇ ਨਾਲ ਠੰਡਾ ਵਧੀਆ।
ਠੀਕ ਆ।
ਆ ਵੀ ਜਾਇਜ਼ ਕੀਮਤ ਤੇ ਝੋਟੀ ਆ। ਇਹਦੇ ਮਗਰ ਹੈਗੇ ਜੇ ਕੱਟਾ ਜੇ, ਚਾਰ ਦੰਦ ਆ, ਦੰਦ ਵੀ ਪੁੱਟ ਕੇ ਵਿਖਾ ਦਾਂਗੇ, ਇਹਨੇ ਆਖਿਓ ਵੀ ਕੋਈ ਉਦਾਂ ਹੀ ਕਈ ਕਹਿ ਦਿੰਦੇ ਵੀ ਚੌਗੀ ਇਦਾਂ ਉਦਾਂ, ਆਪਾਂ ਵਿਖਾਵਾਂਗੇ ਵੀ।
ਹਾਂ, ਅੱਛਾ, ਮੂੰਹੋਂ ਚਾਰ ਦੰਦ ਆ।
ਹਾਂਜੀ, ਉਦਾਂ ਕਿਸੇ ਨੇ ਕੱਟੀ ਸਾਂਭੀ ਨਹੀਂ ਆ, ਮੇਨ ਗੱਲ ਲੋਕ ਸਾਂਭਦੇ ਕਈ ਨਹੀਂ।
ਕੱਟੀ ਦੀ ਜਾਤ ਕੁਆਲਿਟੀ ਚੰਗੀ ਸੀ।
ਹਾਂਜੀ, ਆਹ ਵੇਖਿਓ ਤੁਹਾਨੂੰ ਆਹ ਵੀਡੀਓ 'ਚ ਵਿਖਾਵਾਂਗੇ, ਚਾਰ ਦੰਦ ਦੀ ਆ ਝੋਟੀ।
ਨਹੀਂ ਠੀਕ ਆ ਫਿਰ, ਓਕੇ ਰਿਪੋਰਟ ਆ। ਸ਼ਾਹ, ਬੱਚਾ ਇਹਨਾਂ ਚੋਂ ਕਿਹੜਾ ਇਹਦਾ?
ਹਾਂਜੀ ਹਾਂਜੀ, ਬੱਚਾ ਉਰਲਾ ਜੇ, ਕੋਈ ਜ਼ਿਆਦਾ ਚਿਰ ਨਹੀਂ।
ਜਿਹੜਾ ਬੈਠਾ, ਜਿਹੜਾ ਖੜੋਤਾ।
ਹਾਂਜੀ, ਆਹ ਜਿਹੜਾ ਉੱਤੇ ਖਲੋਤਾ ਵਾ।
ਤੇ ਦੁੱਧ ਇਹਦੇ ਕੋਲੇ
ਹਾਂਜੀ, ਨੀਲੀ ਰਵੀ। ਦੁੱਧ ਭਾਜੀ ਇਹਦੇ ਕੋਲ 8 ਕਿਲੋ ਆ, 7.5 ਤੇ ਪੱਕਾ ਹੀ ਮਿੰਤੀ ਵਾਲਾ ਹੀ ਆ ਹਿਸਾਬ।
ਲੈ 7.5 ਤੇ ਕਹਿੰਦਾ ਪੱਕਾ ਹੀ ਮਿਹਨਤੀ ਵਾਲਾ।
ਬਾਕੀ ਧਾਰ ਧੂਰ ਪੋਲੀ ਆ, ਬੰਦਾ ਚੋਲੇ, ਬੀਬੀ ਚੋਲੇ, ਕੋਈ ਵੀ ਚੋਲੇ, ਗੱਲ ਕੋਈ ਨਹੀਂ।
ਨਹੀਂ ਯਾਰ, ਝੋਟੀ ਤੇਰੀ ਗੱਲ ਲੱਖ ਰੁਪਈਏ ਦੀ, ਸਾਂਭੀ ਘੱਟ ਆ, ਝੋਟੀ ਚੰਗੀ ਸੀ।
ਜਾਇਜ਼ ਰੇਟ ਆ ਭਾਜੀ, ਚੰਗੀ ਆ ਸਾਰੀ। ਤੇ ਬਾਕੀ ਭਾਅ ਵੀ ਜਾਇਜ਼ ਆ ਭਾਜੀ, ਕੋਈ ਨਜਾਇਜ਼ ਨਹੀਂ ਆ, ਛੋਟੀ ਜਿਹੀ ਕੀਮਤ ਆ ਜੇ।
ਹਾਂ ਨਹੀਂ ਠੀਕ ਆ। ਬੱਚਾ ਕੱਟਾ ਕਿ ਕੱਟੀ?
ਇਹਦੇ ਮਗਰ ਕੱਟਾ, ਦੂਜੀ ਮਗਰ ਕੱਟੀ ਆ।
ਜਿਹੜੀ ਲਾਸਟ ਵਿਖਾਉਣੀ ਉਹਦੇ ਮਗਰ ਕੱਟੀ ਆ।
ਹਾਂਜੀ ਹਾਂਜੀ ਭਾਜੀ ਬਿਲਕੁਲ,
ਓਕੇ ਸ਼ਾਹ ਓਕੇ। ਲਓ ਵੀ ਛੋਟੇ ਜਿਹੇ ਵਜੂਦ ਦੀ ਚਾਰ ਦੰਦ ਝੋਟੀ, ਆਪ ਵੀ ਕੱਟੀ ਕਰਮਾਂ ਵਾਲੀ, ਤੇ ਚੋਣ ਚਾਣ ਵੀਰ ਕਹਿੰਦਾ ਓਕੇ ਆ।
ਸਾਰੀ ਚੰਗੀ ਭਾਜੀ, ਕੋਈ ਸਾਂਭ ਲੈਣਾ ਗਾਂ ਵਾਧੇ ਦੀ ਆ ਝੋਟੀ, ਭਾਅ ਵੀ ਚੰਗਾ ਭਾਜੀ।
ਹਾਂ ਹਾਂ, ਇਹਨੂੰ ਦਾਣਾ ਫੱਕਾ ਅੱਜ ਵੀ ਪੈ ਜੇ।
ਥੱਲਿਓਂ ਵੇਖੋ ਹੁਣ ਵੀ ਬਣ ਸਕਦੀ ਵਧੀਆ ਥੱਲੇ।
ਹਾਂ ਨਹੀਂ ਚੰਗੀ ਆ ਸ਼ਾਹ, ਨਿੱਕਾ ਨਿੱਕਾ ਸਿੰਗ।
ਹਾਂਜੀ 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 ਹਾਂਜੀ, ਮੁੱਲ ਭਾਵੇਂ ਕਰਨ ਨੂੰ ਇਹਦਾ 70,000 ਕਰ ਦਈਏ, ਇਹ ਫਿਕਸ ਹੀ ਪ੍ਰਾਈਜ਼ 65,000 ਦੀ ਆ, ਜਮਾ ਜਾਇਜ਼ ਕਰ ਦਾਂਗੇ, 1000 ਛੱਡ ਦਾਂਗੇ, ਕੋਈ ਗੱਲ 64,000 ਚ ਜਾਇਜ਼ ਆ ਭਾਜੀ।
ਰੇਟ ਇਹਦਾ ਪਿਆਰ ਮੁਹੱਬਤ ਕਰ ਦੇਗਾ ਥੋੜਾ ਬਹੁਤ? 64,000। ਠੀਕ ਆ।
ਰੇਟ ਵੀ ਨਿੱਕੇ ਨਿੱਕੇ ਜਿਹੇ ਹੀ, ਰੇਟ ਡੇਢ ਕੁ ਮਹੀਨਾ ਲਾ ਲਓ ਸੂਈ ਨੂੰ।
ਆ ਇਹਦੇ ਕੋਲੇ ਕੱਟਾ, ਸਬੂਤ ਵੀ ਹੈਗਾ ਵੀ ਆਪਦੀ ਸੂਈ ਵੇਖ ਲੈ ਹਨਾ।
ਹਾਂਜੀ, ਕੋਈ ਜ਼ਿਆਦਾ ਚਿਰ ਨਹੀਂ, ਡੇਢ ਕੁ ਮਹੀਨੇ ਦੀ ਆ, ਲੋਈ ਅਜੇ ਨਵੀਂ ਪਹਿਲੀ ਆ।
ਨਹੀਂ ਚੰਗੀ। ਤੇ ਇਹਦਾ ਮੈਂ ਦਾ ਕੀ ਹਿਸਾਬ ਆ?
ਇਹ ਭਾਜੀ ਵੇਖ ਲਓ, ਮੈਂ ਬਹੁਤ ਖਰੀ, ਦੁੱਧ ਨੂੰ ਬੜੀ ਖਰੀ ਜੇ।
ਠੀਕ ਆ।
ਸਿੰਗ ਥੋੜਾ ਸ਼ਿਵਰਾ ਜ਼ਰੂਰ ਰੱਖਦੀ ਆ, ਪਰ ਥਣਾ ਥੁਣਾ ਦੇ ਦੁੱਧ ਦੇ ਹੱਕ 'ਚ ਬਹੁਤ ਹੀ ਖਰੀ ਆ ਜਿੰਨੂੰ ਵੀ ਆ।
ਲੇਵਾ ਬੜਾ ਚੰਗਾ ਮੈਂ ਕੋਲੇ, ਮਗਰ ਕੱਟੀ, ਦੁੱਧ ਇਹਦੇ ਕੋਲੇ ਲਿਆ ਕੱਢ ਖਾਂ ਬਾਹਰ ਇਹਨੂੰ ਵੀ।
ਚਵਾਈ ਵੀ ਬਹੁਤ ਚੰਗੀ ਆ, ਕੱਟੀ ਮਗਰ ਇਹਦੇ 8 ਕਿਲੋ ਪੱਕਾ ਤਿਆਰ ਆ ਦੁੱਧ। ਤੇ ਕੋਈ ਵੀਰ ਭਰਾ ਸਾਹਮਣੇ, ਮੇਰੇ ਕੋਲ ਕੱਲ ਸ਼ਾਮੀ ਆਈ ਜੇ,
ਇਹ ਦੁੱਧ 9-10 ਕਿਲੋ ਦੇਊ।
10 ਕਿਲੋ ਮਜੇ ਨਾਲ ਦਈ ਜਾਣਾ ਵਾ।
ਨਹੀਂ ਠੀਕ ਆ ਸ਼ਾਹ, ਚੋਣ ਪੋਲੀ।
ਤੇ ਸੂਆ ਭਾਜੀ ਦੂਜਾ, ਕੋਈ ਸੂਆ ਸਿੰਗ ਵੇਖ ਕੇ ਨਾ ਲਾਵੇ ਜ਼ਿਆਦਾ, ਸੂਆ ਦੂਜਾ ਹੀ ਆ।
ਠੀਕ ਆ।
ਕਈ ਕਰਮਾਂ ਵਾਲੀਆਂ ਉਦਾਂ ਸਿੰਗ ਥੋੜਾ ਖੁੱਲਾ ਕਰ ਜਾਂਦੀਆਂ, ਬਾਕੀ ਦੁੱਧ ਨੂੰ ਚੰਗੀ ਆ ਭਾਜੀ।
ਹਾਂ ਕਰ ਜਾਂਦੀਆਂ।
ਮੇਨ ਗੱਲ ਆ ਜਿੰਨੇ ਤੇ ਚੋਣਾ ਦੁੱਧ, ਉਹ ਤੇ ਨਹੀਂ ਜੇ ਵੇਂਦਾ ਸਿੰਗ।
ਹਾਂ ਚੱਲ ਜੇ ਸਿੰਗ ਹੋ ਜੇ ਭਾਅ ਉਹ ਜਿਹਾ ਕਰ ਦਿਆਂਗੇ।
ਭਾਅ ਜਿਹਾ ਜਿਹਾ ਬਾਹਰ ਕੱਢ ਕੇ ਵਿਖਾਉਂਦੇ ਆ, ਮਹੀਂ ਬਹੁਤ ਸਾਫ ਸੁਥਰੀ ਹੈ।
ਲੈ ਨਹੀਂ ਠੀਕ ਆ ਫਿਰ, ਆਂਦਾ ਇਹਨੂੰ ਬਾਹਰ ਕੱਢ ਕੇ ਵਿਖਾਵਾਂਗੇ ਬਾਈ। ਨਹੀਂ ਠੀਕ ਆ।
ਕਰੋ ਚੈੱਕ।
ਆਏ ਹਾਏ ਹਾਏ, ਬਾਹਰ ਮੌਸਮ ਹੀ ਬੜਾ ਮਾਲਕ ਦੀ ਰਹਿਮਤ ਆ ਤੇ।
ਇਹ ਅੱਜ ਤੇ ਕਿਰਪਾ ਮਾਲਕ ਦੀ ਤੇ ਬਹੁਤ ਵਧੀਆ ਮੌਸਮ ਹੋਇਆ।
ਹਾਂ ਆ ਲੱਗਾ ਜੇ ਬੋਰਡ ਮੇਰੇ ਭਰਾ ਦਾ, ਕਰ ਲਓ ਚੈੱਕ। ਵੇਖੋ ਇਹ ਯਾਰ ਮਾਨ ਘੋਗੇ ਵਾਲਾ।
ਕਰੋ ਚੈੱਕ ਭਾਜੀ।
ਤੋਕੜਾਂ ਗੱਬਣਾ ਦਾ ਸ਼ੌਕੀਨ ਆ।
ਤੋਕੜ ਗੱਬਣ ਦੇ ਭਾਜੀ ਬਹੁਤ ਹੀ ਕੁਝ ਦਿੱਤਾ ਕਰਮ ਵਾਲੀਆਂ ਤੋਕੜਾਂ ਗੱਬਣਾ ਨੇ ਨਾ।
ਵੇਚਤੀ ਇਹਨੇ ਆਉਂਦਿਆਂ ਨੂੰ, ਮੈਂ ਚੰਗੀ ਸੀ ਅੱਜ। ਹਾਂ, ਆ ਵੇਚਤੀ ਆ, ਮੈਂ ਕਿਹਾ ਮੈਂ ਆ ਵੀ ਚੰਗੀ ਸੀ।
ਇਹ ਵੇਗੀ ਮੱਝ, ਇਹ ਘਰੇ ਲੈ ਗਏ ਵੀਰ ਹੁਣੀ, ਅੱਗੇ ਵੀ ਮਈਆਂ ਖੜਦੇ।
ਚਲੋ ਕੋਈ ਨੀ, ਭਲਾ ਹੋਵੇ। ਇਹਦਾ ਕੱਟੀ ਦੇ ਸੱਜਰਾਂ ਵਾਂਗੂ ਜਾਂਦੀ ਆ।
ਹਾਂਜੀ ਹਾਂਜੀ, ਠੰਡੀ ਬੜੀ ਭਾਜੀ, ਭਾਵੇਂ 10 ਵਾਰਾਂ ਬੱਚਾ ਛੱਡ ਦੋ ਦਿਹਾੜੀ 'ਚ, ਇੰਨੀ ਸੀਲ ਆ, ਧਾਰ ਵੀ ਫਿਰ ਪੋਲੀ ਆ ਜਮਾਂ ਹੀ।
ਨਹੀਂ ਠੀਕ ਆ। ਦੇ ਕਿੰਨੇ ਦੀ ਦੇਣੀ ਮੇਰੇ ਵੀਰ ਨੇ?
ਇਹਦਾ ਭਾਵੇਂ ਮੁੱਲ 67,000 ਕਰ ਦਈਏ,
60 ਤੇ 7,
ਇਹ 63,000 ਦੀ ਦੇ ਦਾਂਗੇ।
63,000 ਦੀ ਦੇ ਦਿਆਂਗੇ।
ਜਾਇਜ਼ ਆ ਭਾਜੀ, ਜਮਾਂ ਜਾਇਜ਼ ਆ।
ਜਾਇਜ਼ ਹੀ ਆ ਯਾਰ, ਕੋਈ ਸ਼ੱਕ ਜਮਾਂ ਜਾਇਜ਼
ਕੱਟੀ ਵੀ ਮਗਰ ਆ, ਦੁੱਧ ਵੀ ਚੰਗਾ ਵਾ ਭਾਜੀ। 8 ਕਿਲੋ ਵਾਲੀ ਕਿੱਥੇ 63 ਦੀ ਲੱਭਣੀ ਇਹਨਾਂ ਦਿਨਾਂ 'ਚ।
ਨਹੀਂ ਲੱਭਣੀ ਬਿਨਾਂ ਬੱਚੇ ਤੋਂ ਵੀ ਨਹੀਂ।
ਇਹ ਫਿਕਸ ਹੀ ਪ੍ਰਾਈਜ਼ ਜੇ ਜਮਾਂ ਹੀ ਨਾਰਮਲ ਹੀ ਆ।
ਹਾਂ ਨਹੀਂ, ਵਾਕਿਆ ਚੂਣ ਵੀ ਚੰਗਾ ਹੋਊ ਮੈਂ ਦਾ, ਬੰਦਾ ਸਾਂਭਣ ਵਾਲਾ ਹੋਵੇ 10 ਕਿਲੋ ਦੁੱਧ ਲਿਖ ਕੇ ਲੈ ਜੇ ਦੇਊਗੀ,
ਚਵਾਈ ਭਾਜੀ ਚਵੇਂ ਥਣ ਬਰਾਬਰ ਆ। ਮਜ਼ੇ ਨਾਲ ਭਾਜੀ ਸਾਰਾ ਸੂਆ ਚੋ ਕੇ ਫੇਰ 60 ਸੁੱਟ ਦੀ ਵਿਕ ਜਾਣੀ ਜੀ, ਰਾਜੀ ਹੋ ਜਾਣੀ ਮੈਂ।
ਵਿਕ ਜਾਣੀ ਆ। ਇਹ ਅੱਜ ਅਰਮਾਨ ਘੋਗੇ ਵਾਲੇ ਕੋਲੇ ਜਾਨਵਰ ਹਨਾ।
ਹਾਂਜੀ ਹਾਂਜੀ, ਬਾਕੀ ਨੰਬਰ ਆਪਣਾ ਸੇਵ ਕਰ ਲਿਓ, ਮਾਲ ਸਾਡੇ ਕੋਲ ਆਉਂਦਾ ਰਹਿੰਦਾ ਵਾ, ਹਰ ਇੱਕ ਤਰ੍ਹਾਂ ਦਾ ਆਉਂਦਾ ਜੀ।
ਨਹੀਂ ਠੀਕ ਆ, ਠੀਕ ਆ। ਤੇ ਬਾਕੀ ਕਲਾਕਾਰੀ ਦਾ ਵੀ ਬਹੁਤ ਸ਼ੌਂਕ ਆ।
ਹਾਂ, ਕਲਾਕਾਰੀ ਦਾ ਵੀ ਬਾਬੇ ਦੀ ਕਿਰਪਾ ਦੇ ਨਾਲ ਨਵੰਬਰ ਮਹੀਨੇ 'ਚ ਗਾਣਾ ਕਰ,
ਤੇ ਇੱਕ ਦਿਨ ਕਿਤੇ ਕੱਢ ਕੇ ਟਾਈਮ ਇੱਕ ਅੱਧਾ ਗਾਣਾ ਗੁਣਾ ਹੀ ਸੁਣਾ ਦੇ ਕਦੇ
ਨਵੰਬਰ ਮਹੀਨੇ 'ਚ ਗਾਣਾ ਕੱਢਣਾ ਆਪਣਾ, ਫੇਰ ਰਿਲੀਜ਼ ਕਰਾਂਗੇ।
ਨਵੰਬਰ ਮਹੀਨੇ 'ਚ, ਪੱਕੀ ਗੱਲ ਆ?
ਹਾਂਜੀ ਹਾਂਜੀ, ਪੱਕੀ ਗੱਲ ਆ ਤੇ
ਇੱਕ ਅੱਧਾ ਟੱਪਾ ਟੁੱਪਾ ਤਾਂ ਸੁਣਾ ਦਿਆ ਕਰ ਕਿਤੇ ਪਿਆਰ ਕਰਨ ਵਾਲਿਆਂ ਨੂੰ।
ਜ਼ਰੂਰ ਭਾਜੀ, ਇੱਕੋ ਹੀ ਅੰਤਰਾ ਇੱਕੋ ਹੀ ਸੁਣਾਵਾਂਗੇ ਬਸ।
ਛੱਡ ਇੱਕ ਅੱਜ ਆਉਣ ਦੇ ਯਾਰ। ਹਾਂ ਕਰਦੇ ਕਿਰਪਾ ਜੀ, ਕੋਈ ਨਹੀਂ, ਮਹਾਰਾਜ ਕਿਰਪਾ ਕਰੇ।
ਹੈਗਾ ਕਿਸੇ ਵੀਰ ਭਰਾ ਦਾ ਹੀ ਆ, ਆਪਣੇ ਵੀ ਲਿਖਦੇ ਆ, ਚਲੋ ਮਿਹਨਤ ਵਾਲਾ ਹੀ ਗਾਣਾ ਸੁਣਾਵਾਂਗੇ। ਰਾਤਾਂ ਨੂੰ ਨੀ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਔ ਡਰਦੇ ਨੀ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ।
ਵਾਹ ਕਿਆ ਬਾਤ ਆ,
ਉਹ ਕਈ ਵਾਰੀ ਅੱਖਾਂ ਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ।
ਵਾਹ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨੀ ਲਿਆਉਣੇ ਪੈਂਦੇ ਨੇ।
ਅੱਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ, ਕਿਆ ਬਾਤ,
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਦਿਨ ਚੰਗੇ ਆਉਂਦੇ ਨੀ ਲਿਆਉਣੇ ਪੈਂਦੇ ਨੇ।
ਨਹੀਂ ਰੀਸਾਂ, ਵਾਹ
ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ।
ਕਿਆ ਬਾਤ, ਵਾਕਿਆ
ਓ ਰੱਬ ਕਿਤੇ ਘਰੇ ਬੈਠੇ ਰੋਟੀਆਂ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ।
ਕਿਆ ਬਾਤ ਆ।
ਐਦਾਂ ਤਾਂ ਨਹੀਂ ਜਾਂਦੀਆਂ ਪਈ ਗੇਮਾਂ ਜਿੱਤੀਆਂ, ਚੋਟੀ ਦੇ ਸ਼ਿਕਾਰੀ ਵੀ ਹਰਾਉਣੇ ਪੈਂਦੇ ਨੇ।
ਹਰਾਉਣੇ ਪੈਂਦੇ ਨੇ ਚੰਗੇ ਦਿਨ ਡੀਕਦੇ
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ।
ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਵਾਹ ਬਈ ਵਾਹ, ਜਿਉਂਦਾ ਰਹਿ ਸੱਜਣਾ।
ਧੰਨਵਾਦ ਵੀਰ ਜੀ।
ਹਾਂ ਮਹਾਰਾਜ ਕਿਰਪਾ ਕਰੇ।
ਹਾਂਜੀ ਹਾਂਜੀ, ਬਾਕੀ ਰਿਆਜ਼ ਹੁਣ ਕਰਾਂਗੇ ਚਾਲੂ, ਫਿਰ ਕਲਾਸਾਂ ਲਾਉਣੀਆਂ ਚਾਲੂ ਕਰ ਦੇਣੀਆਂ ਵਾ ਕੰਮ ਕਰ ਕਰਕੇ।
ਤੇ ਠੀਕ ਆ। ਆਹ ਗਾਣਾ ਕਿਹੜੇ ਸਾਲ ਚ ਆਇਆ ਸੀ ਆਪਣਾ?
ਇਹ ਬਾਈ ਜੀ ਕੀਤਾ ਸੀ ਗਾਣਾ।
22 ਚ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ, ਇਹ ਗਾਣਾ ਕੱਢਿਆ ਸੀ, YouTube ਤੇ ਵੀ ਹੈਗਾ ਵਾ, ਬਾਕੀ Instagram ਤੇ ਵੀ ID ਹੈਗੀ ਆ।
ਗਾਣਾ ਸੀ ਇਹ? ਠੀਕ ਆ,
ਤੇ ਚਲੋ ਵਿਖਾਵਾਂਗੇ ਗਾਂਹ ਕਿਤੇ ਨਵੰਬਰ ਦੇ ਮਹੀਨੇ ਲਗਭਗ।
ਠੀਕ ਆ, ਠੀਕ ਆ, ਠੀਕ। ਮਹਾਰਾਜ ਨੇ ਕੀਤੀ ਕਿਰਪਾ ਤਾਂ ਆਉਣ ਵਾਲਾ ਸਮਾਂ ਚੰਗਾ ਹੀ ਲਿਆਵਾਂਗੇ।
ਹਜੇ ਮਿਹਨਤ ਕਰਾਂਗੇ, ਫੇਰ ਇਹ ਲਾਈਨ 'ਚ ਫੇਰ ਪੈਰ ਰੱਖਾਂਗੇ, ਨਵੰਬਰ ਮਹੀਨੇ 'ਚ ਗਾਣਾ ਜ਼ਰੂਰ ਕਰਾਂਗੇ ਰਿਲੀਜ਼।
ਨਹੀਂ ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਕਰਿਓ ਵੀਡੀਓ ਸ਼ੇਅਰ ਦੱਬ ਕੇ, ਤੇ ਕਰਿਓ ਸਪੋਰਟ ਭਰਾ ਦੀ ਜੇ ਗਾਉਣ ਵਾਲੇ ਪਾਸੇ ਸਿੰਗਿੰਗ ਲਾਈਨ ਵਾਲਾ ਵੀ ਕੋਈ ਜੁੜਿਆ ਤੇ ਕਰਿਓ ਕਨੈਕਟ।
ਹਾਂਜੀ, ਐਂਡ ਤੱਕ ਜੁੜੇ ਰਹੋ ਭਾਜੀ। ਹਾਂਜੀ ਹਾਂਜੀ, ਜ਼ਰੂਰ ਭਾਜੀ। ਮੇਰਾ ਇਹ ਫੇਸਬੁੱਕ ਤੇ ਵੀ ਆਈਡੀ ਅਰਮਾਨ ਬੋਪਾਰਾਏ ਜੀ, ਇੰਸਟਾਗ੍ਰਾਮ ਤੇ ਅਰਮਾਨ ਬੋਪਾਰਾਏ ਜੀ, ਸਰਚ ਕਰਿਓ ਉੱਤੇ ਪ੍ਰੋਫਾਈਲ ਆਪਣੀ ਆ ਜਾਣੀ ਆ।
ਠੀਕ ਆ, ਠੀਕ ਆ, ਧੰਨਵਾਦ। ਠੀਕ ਆ,
ਤੇ ਬਾਕੀ ਸਪੋਰਟ ਕਰੋ ਵੱਧ ਤੋਂ ਵੱਧ, ਮਿਹਨਤ ਅਸੀਂ ਕਰਾਂਗੇ, ਬਾਕੀ ਭਰਾਵਾਂ ਦੇ ਸਿਰ ਤੇ ਹੀ ਹੈ ਸਭ ਕੁਝ।
ਹਾਂ ਭੈਣਾਂ ਭਰਾਵਾਂ ਨਾਲ ਵੱਡੇ। ਠੀਕ ਆ, ਜਿਉਂਦੇ ਵਸਦੇ ਰਹੇ।
ਧੰਨਵਾਦ।